ਨਵੇਂ ਸਾਲ ਤੇ ਜਨਾਨੀ ਚਲ ਗਈ ਇੱਕ ਹਲਵਾਈ ਦੀ ਦੁਕਾਨ ਤੇ। ਹਲਵਾਈ ਦੀ ਦੁਕਾਨ ਤੇ ਜਾ ਕੇ ਹਲਵਾਈ ਨੂੰ ਕਹਿੰਦੀ, ਭਾ, ਇਹ ਬਰਫੀ ਕਿੱਦਾਂ ਲਾਈ?
ਬੀਬੀ, ਹੱਥਾਂ ਨਾਲ ਲਾਈ, ਹੋਰ ਕਿੱਦਾਂ ਲਾਣੀ ਸੀ, ਪੈਰਾਂ ਦੇ ਨਾਲ?
ਵੇ ਭਰਾ, ਤੂੰ ਬੋਲਦਾ ਕਿੱਦਾਂ? ਤੈਨੂੰ ਕਿਸੇ ਨੇ ਬੋਲਣ ਦੀ ਅਕਲ ਨਹੀਂ ਦਿੱਤੀ ਕਿਤੇ ਮਾਸਾ? ਐਦਾਂ ਬੋਲੀਦਾ ਗਾਹਕ ਨਾਲ? ਵੇ ਭਾ, ਮੈਂ ਤੇ ਤੈਨੂੰ ਇਹ ਪੁੱਛਿਆ ਵੀ ਇਹਦਾ ਰੇਟ ਕਿੰਨਾ ਲਾਇਆ ਈ ਓ, ਪੈਸੇ ਕਿੰਨੇ ਲਾਉਣੇ ਈ ਓ?
ਬੀਬੀ, 850 ਰੁਪਏ ਕਿਲੋ ਬਰਫੀ ਆ। ਕਿੰਨੀ ਤੋਲਦਾਂ?
ਵੇ ਭਰਾ, ਤੇਰੀ ਬਰਫੀ ਨੂੰ ਤੇ ਅੱਗ ਲੱਗੀ ਪਈ ਆ। ਸਾਡੇ ਪਿੰਡ ਤੇ 500 ਰੁਪਏ ਦੀ ਕਿਲੋ ਮਿਲਦੀ ਆ।
ਤੇ ਬੀਬੀ, ਇੱਥੇ ਕੀ ਲੈਣ ਆਈ ਹਾਂ? ਪਿੰਡੋਂ ਹੀ ਲੈ ਲੈਣੀ ਸੀ ਫਿਰ।
ਭਰਾ, ਵੇਚਦਾ ਤੂੰ ਬਰਫੀ ਤੇ ਆਕੜ ਤੂੰ ਇੰਨੀ ਦੱਸਣਾ ਜਿੱਦਾਂ ਤੂੰ ਐਮਬੈਸੀ 'ਚ ਲੱਗਿਆ ਕਿਤੇ ਵੀਜ਼ੇ ਵੇਚਣ ਡਿਆ ਹੈਂ। ਇੰਨੀ ਤੇ ਵੀਜ਼ਾ ਲਾਉਣ ਵਾਲਿਆਂ ਦੀ ਆਕੜ ਨਹੀਂ ਹੁੰਦੀ ਜਿੰਨੀ ਤੇਰੀ ਆਕੜ ਆ।
ਗਾਂਹ ਜਾ ਬੀਬੀ, ਤੇਰੇ ਵਰਗੀ ਤੇ ਵੀਜ਼ਾ ਲਵਾਣ ਵੀ ਗਈ ਹੋਊਗੀ ਤੇ ਉੱਥੇ ਜਾ ਕੇ ਐਮਬੈਸੀ ਵਾਲੇ ਨੂੰ ਆਖੇਗੀ, ਨਹੀਂ, 500 ਰੁਪਈਆ ਲੈ ਲੈ ਵੀਜ਼ੇ ਦਾ।
ਭਰਾ, ਤੇਰੇ ਕੋਲ ਬਰਫੀ ਲੈਣ ਆਏ ਹਾਂ, ਤੇਰੀਆਂ ਵੰਨ ਸੁਵੰਨੀਆਂ ਗੱਲਾਂ ਨਹੀਂ ਸੁਣਨ ਆਏ। ਗੱਲਾਂ ਹੀ ਕਰੀ ਜਾਣ ਡਿਆ, ਗੱਲਾਂ ਹੀ ਕਰੀ ਜਾਣ ਡਿਆ ਹੈਂ।
ਦੱਸ ਬੀਬੀ, ਤੂੰ ਚਾਰ ਪੰਜ ਬਰਫੀਆਂ ਦੇ ਰੇਟ ਪੁੱਛ ਲਏ ਨੇ, ਇਹ ਵੀ ਦੱਸ ਤੂੰ ਬਰਫੀ ਲੈਣੀ ਕਿਹੜੀ ਏ?
ਚੱਲ ਭਰਾ, ਠੀਕ ਠੀਕ ਰੇਟ ਲਾ ਤੇ ਪਾਈਆ ਬਰਫੀ ਤੋਲ ਦੇ।
ਬੀਬੀ, 2 ਘੰਟੇ ਤੂੰ ਮੇਰਾ ਸਿਰ ਖਾ ਲਿਆ ਤੇ ਇੱਕ ਪਾਈਆ ਬਰਫੀ ਲੈਣੀ ਸੀ ਤੂੰ।
ਹੋਰ ਭਰਾ, ਮੈਂ ਕਿਹੜਾ ਉੱਥੇ ਆਪਣੇ ਘਰ ਕੁੜੀ ਦਾ ਵਿਆਹ ਦਿੱਤਾ ਵਾ, ਜਿਹੜਾ ਮੈਂ ਤੇਰੇ ਕੋਲ 4 ਕੁਇੰਟਲ ਬਰਫੀ ਲੈ ਜਾਂ।
ਆ ਲੈ ਫੜ ਬੀਬੀ, ਪਾਈਆ ਬਰਫੀ।
ਹਾਂ ਭਾ, ਤੂੰ ਤੇ ਝੁਕਾਇਆ ਵਾ, ਮੈਨੂੰ ਦੋ ਪੀਸ ਫੜਾ ਦਿੱਤੇ ਸਾਰੇ।
ਹੋਰ ਬੀਬੀ, ਤੈਨੂੰ ਪਾਈਆ ਬਰਫੀ ਚ ਦੁਕਾਨ ਨਾ ਤੋਲਦਾਂ?
ਰਹਿਣ ਦੇ ਭਾ, ਮੈਂ ਨਹੀਂ ਲੈਂਦੀ ਪਾਈਆ ਬਰਫੀ, ਮੇਰੇ ਪੈਸੇ ਮੋੜ ਦੇ।